ਮੌਤ ਕਦੋਂ, ਕਿੱਥੇ ਤੇ ਕਿਸ ਨੂੰ ਆ ਜਾਵੇ, ਇਸ ਦਾ ਕੋਈ ਪਤਾ ਨਹੀਂ। ਤਸਵੀਰਾਂ ਚੰਬਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਾਮਲੀਲਾ ਦੇ ਦੌਰਾਨ ਮੰਚ ਤੇ ਪੇਸ਼ਕਾਰੀ ਕਰ ਰਹੇ ਕਲਾਕਾਰ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਚੰਬਾ ਦੇ ਚੌਗਾਨ ਮੈਦਾਨ ਦੇ ਵਿੱਚ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਸੀ। ਇਸ ਦੌਰਾਨ ਪਰਦਾ ਉੱਠਿਆ, ਦਸ਼ਰਥ ਦਰਬਾਰ ਲੱਗਾ ਹੋਇਆ ਸੀ। ਦਸ਼ਰਥ ਦੀ ਭੂਮਿਕਾ ਅਮਰੀਸ਼ ਮਹਾਜਨ ਉਰਫ ਸ਼ਿੱਬੂ ਨਿਭਾ ਰਹੇ ਸਨ। ਸਭ ਕੁਝ ਠੀਕ ਚੱਲ ਰਿਹਾ ਸੀ, ਲੇਕਿਨ ਅਚਾਨਕ ਹੀ ਪੇਸ਼ਕਾਰੀ ਕਰ ਰਹੇ ਅਮਰੀਸ਼ ਮਹਾਜਨ ਆਪਣੇ ਨਾਲ ਦੇ ਸਾਥੀ ਦੇ ਉੱਪਰ ਡਿੱਗ ਗਏ। ਸਾਹਮਣੇ ਬੈਠੇ ਦਰਸ਼ਕ ਵੀ ਸੁੰਨ ਰਹਿ ਗਏ। ਹਾਲਾਤ ਨੂੰ ਵੇਖ ਕੇ ਰਾਮਲੀਲਾ ਪ੍ਰਬੰਧਕਾਂ ਦੇ ਵੱਲੋਂ ਤੁਰੰਤ ਹੀ ਪਰਦਾ ਸੁੱਟਿਆ ਗਿਆ ਤੇ ਅਮਰੀਸ਼ ਮਹਾਜਨ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਅਮਰੀਸ਼ ਮਹਾਜਨ ਨੂੰ ਅਚਾਨਕ ਹੀ ਦਿਲ ਦਾ ਦੌਰਾ ਪਿਆ ਸੀ ਤੇ ਉਹ ਇੰਨਾ ਘਾਤਕ ਸੀ ਕਿ ਉਸਨੇ ਅਮਰੀਸ਼ ਮਹਾਜਨ ਦੀ ਜਾਨ ਲੈ ਲਈ। ਕਲਾਕਾਰ ਦੀ ਇਸ ਤਰ੍ਹਾਂ ਮੰਚ ਤੇ ਹੋਈ ਮੌਤ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਇਸ ਘਟਨਾ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮੌਤ ਕਦੋਂ, ਕਿੱਥੇ ਤੇ ਕਿਸ ਨੂੰ ਆ ਜਾਵੇ, ਇਸ ਦਾ ਕੋਈ ਪਤਾ ਨਹੀਂ। ਤਸਵੀਰਾਂ ਚੰਬਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਾਮਲੀਲਾ ਦੇ ਦੌਰਾਨ ਮੰਚ ਤੇ ਪੇਸ਼ਕਾਰੀ ਕਰ ਰਹੇ ਕਲਾਕਾਰ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਚੰਬਾ ਦੇ ਚੌਗਾਨ ਮੈਦਾਨ ਦੇ ਵਿੱਚ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਸੀ। ਇਸ ਦੌਰਾਨ ਪਰਦਾ ਉੱਠਿਆ, ਦਸ਼ਰਥ ਦਰਬਾਰ ਲੱਗਾ ਹੋਇਆ ਸੀ। ਦਸ਼ਰਥ ਦੀ ਭੂਮਿਕਾ ਅਮਰੀਸ਼ ਮਹਾਜਨ ਉਰਫ ਸ਼ਿੱਬੂ ਨਿਭਾ ਰਹੇ ਸਨ। ਸਭ ਕੁਝ ਠੀਕ ਚੱਲ ਰਿਹਾ ਸੀ, ਲੇਕਿਨ ਅਚਾਨਕ ਹੀ ਪੇਸ਼ਕਾਰੀ ਕਰ ਰਹੇ ਅਮਰੀਸ਼ ਮਹਾਜਨ ਆਪਣੇ ਨਾਲ ਦੇ ਸਾਥੀ ਦੇ ਉੱਪਰ ਡਿੱਗ ਗਏ। ਸਾਹਮਣੇ ਬੈਠੇ ਦਰਸ਼ਕ ਵੀ ਸੁੰਨ ਰਹਿ ਗਏ। ਹਾਲਾਤ ਨੂੰ ਵੇਖ ਕੇ ਰਾਮਲੀਲਾ ਪ੍ਰਬੰਧਕਾਂ ਦੇ ਵੱਲੋਂ ਤੁਰੰਤ ਹੀ ਪਰਦਾ ਸੁੱਟਿਆ ਗਿਆ ਤੇ ਅਮਰੀਸ਼ ਮਹਾਜਨ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਅਮਰੀਸ਼ ਮਹਾਜਨ ਨੂੰ ਅਚਾਨਕ ਹੀ ਦਿਲ ਦਾ ਦੌਰਾ ਪਿਆ ਸੀ ਤੇ ਉਹ ਇੰਨਾ ਘਾਤਕ ਸੀ ਕਿ ਉਸਨੇ ਅਮਰੀਸ਼ ਮਹਾਜਨ ਦੀ ਜਾਨ ਲੈ ਲਈ। ਕਲਾਕਾਰ ਦੀ ਇਸ ਤਰ੍ਹਾਂ ਮੰਚ ਤੇ ਹੋਈ ਮੌਤ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਇਸ ਘਟਨਾ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮੌਤ ਕਦੋਂ, ਕਿੱਥੇ ਤੇ ਕਿਸ ਨੂੰ ਆ ਜਾਵੇ, ਇਸ ਦਾ ਕੋਈ ਪਤਾ ਨਹੀਂ। ਤਸਵੀਰਾਂ ਚੰਬਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਾਮਲੀਲਾ ਦੇ ਦੌਰਾਨ ਮੰਚ ਤੇ ਪੇਸ਼ਕਾਰੀ ਕਰ ਰਹੇ ਕਲਾਕਾਰ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਚੰਬਾ ਦੇ ਚੌਗਾਨ ਮੈਦਾਨ ਦੇ ਵਿੱਚ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਸੀ। ਇਸ ਦੌਰਾਨ ਪਰਦਾ ਉੱਠਿਆ, ਦਸ਼ਰਥ ਦਰਬਾਰ ਲੱਗਾ ਹੋਇਆ ਸੀ। ਦਸ਼ਰਥ ਦੀ ਭੂਮਿਕਾ ਅਮਰੀਸ਼ ਮਹਾਜਨ ਉਰਫ ਸ਼ਿਬੂ ਨਿਭਾ ਰਹੇ ਸਨ। ਸਭ ਕੁਝ ਠੀਕ ਚੱਲ ਰਿਹਾ ਸੀ, ਲੇਕਿਨ ਅਚਾਨਕ ਹੀ ਪੇਸ਼ਕਾਰੀ ਕਰ ਰਹੇ ਅਮਰੀਸ਼ ਮਹਾਜਨ ਆਪਣੇ ਨਾਲ ਦੇ ਸਾਥੀ ਦੇ ਉੱਪਰ ਡਿੱਗ ਗਏ। ਸਾਹਮਣੇ ਬੈਠੇ ਦਰਸ਼ਕ ਵੀ ਸੁੰਨ ਰਹਿ ਗਏ। ਹਾਲਾਤ ਨੂੰ ਵੇਖ ਕੇ ਰਾਮਲੀਲਾ ਪ੍ਰਬੰਧਕਾਂ ਦੇ ਵੱਲੋਂ ਤੁਰੰਤ ਹੀ ਪਰਦਾ ਸੁੱਟਿਆ ਗਿਆ ਤੇ ਅਮਰੀਸ਼ ਮਹਾਜਨ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਅਮਰੀਸ਼ ਮਹਾਜਨ ਨੂੰ ਅਚਾਨਕ ਹੀ ਦਿਲ ਦਾ ਦੌਰਾ ਪਿਆ ਸੀ ਤੇ ਉਹ ਇੰਨਾ ਘਾਤਕ ਸੀ ਕਿ ਉਸਨੇ ਅਮਰੀਸ਼ ਮਹਾਜਨ ਦੀ ਜਾਨ ਲੈ ਲਈ। ਕਲਾਕਾਰ ਦੀ ਇਸ ਤਰ੍ਹਾਂ ਮੰਚ ਤੇ ਹੋਈ ਮੌਤ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਇਸ ਘਟਨਾ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਮੌਤ ਕਦੋਂ, ਕਿੱਥੇ ਤੇ ਕਿਸ ਨੂੰ ਆ ਜਾਵੇ, ਇਸ ਦਾ ਕੋਈ ਪਤਾ ਨਹੀਂ। ਤਸਵੀਰਾਂ ਚੰਬਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਾਮਲੀਲਾ ਦੇ ਦੌਰਾਨ ਮੰਚ ਤੇ ਪੇਸ਼ਕਾਰੀ ਕਰ ਰਹੇ ਕਲਾਕਾਰ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਚੰਬਾ ਦੇ ਚੌਗਾਨ ਮੈਦਾਨ ਦੇ ਵਿੱਚ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਸੀ। ਇਸ ਦੌਰਾਨ ਪਰਦਾ ਉੱਠਿਆ, ਦਸ਼ਰਥ ਦਰਬਾਰ ਲੱਗਾ ਹੋਇਆ ਸੀ। ਦਸ਼ਰਥ ਦੀ ਭੂਮਿਕਾ ਅਮਰੀਸ਼ ਮਹਾਜਨ ਉਰਫ ਸ਼ਿੱਬੂ ਨਿਭਾ ਰਹੇ ਸਨ। ਸਭ ਕੁਝ ਠੀਕ ਚੱਲ ਰਿਹਾ ਸੀ, ਲੇਕਿਨ ਅਚਾਨਕ ਹੀ ਪੇਸ਼ਕਾਰੀ ਕਰ ਰਹੇ ਅਮਰੀਸ਼ ਮਹਾਜਨ ਆਪਣੇ ਨਾਲ ਦੇ ਸਾਥੀ ਦੇ ਉੱਪਰ ਡਿੱਗ ਗਏ। ਸਾਹਮਣੇ ਬੈਠੇ ਦਰਸ਼ਕ ਵੀ ਸੁੰਨ ਰਹਿ ਗਏ। ਹਾਲਾਤ ਨੂੰ ਵੇਖ ਕੇ ਰਾਮਲੀਲਾ ਪ੍ਰਬੰਧਕਾਂ ਦੇ ਵੱਲੋਂ ਤੁਰੰਤ ਹੀ ਪਰਦਾ ਸੁੱਟਿਆ ਗਿਆ ਤੇ ਅਮਰੀਸ਼ ਮਹਾਜਨ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਅਮਰੀਸ਼ ਮਹਾਜਨ ਨੂੰ ਅਚਾਨਕ ਹੀ ਦਿਲ ਦਾ ਦੌਰਾ ਪਿਆ ਸੀ ਤੇ ਉਹ ਇੰਨਾ ਘਾਤਕ ਸੀ ਕਿ ਉਸਨੇ ਅਮਰੀਸ਼ ਮਹਾਜਨ ਦੀ ਜਾਨ ਲੈ ਲਈ। ਕਲਾਕਾਰ ਦੀ ਇਸ ਤਰ੍ਹਾਂ ਮੰਚ ਤੇ ਹੋਈ ਮੌਤ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਇਸ ਘਟਨਾ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮੌਤ ਕਦੋਂ, ਕਿੱਥੇ ਤੇ ਕਿਸ ਨੂੰ ਆ ਜਾਵੇ, ਇਸ ਦਾ ਕੋਈ ਪਤਾ ਨਹੀਂ। ਤਸਵੀਰਾਂ ਚੰਬਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਾਮਲੀਲਾ ਦੇ ਦੌਰਾਨ ਮੰਚ ਤੇ ਪੇਸ਼ਕਾਰੀ ਕਰ ਰਹੇ ਕਲਾਕਾਰ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਚੰਬਾ ਦੇ ਚੌਗਾਨ ਮੈਦਾਨ ਦੇ ਵਿੱਚ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਸੀ। ਇਸ ਦੌਰਾਨ ਪਰਦਾ ਉੱਠਿਆ, ਦਸ਼ਰਥ ਦਰਬਾਰ ਲੱਗਾ ਹੋਇਆ ਸੀ। ਦਸ਼ਰਥ ਦੀ ਭੂਮਿਕਾ ਅਮਰੀਸ਼ ਮਹਾਜਨ ਉਰਫ ਸ਼ਿੱਬੂ ਨਿਭਾ ਰਹੇ ਸਨ। ਸਭ ਕੁਝ ਠੀਕ ਚੱਲ ਰਿਹਾ ਸੀ, ਲੇਕਿਨ ਅਚਾਨਕ ਹੀ ਪੇਸ਼ਕਾਰੀ ਕਰ ਰਹੇ ਅਮਰੀਸ਼ ਮਹਾਜਨ ਆਪਣੇ ਨਾਲ ਦੇ ਸਾਥੀ ਦੇ ਉੱਪਰ ਡਿੱਗ ਗਏ। ਸਾਹਮਣੇ ਬੈਠੇ ਦਰਸ਼ਕ ਵੀ ਸੁੰਨ ਰਹਿ ਗਏ। ਹਾਲਾਤ ਨੂੰ ਵੇਖ ਕੇ ਰਾਮਲੀਲਾ ਪ੍ਰਬੰਧਕਾਂ ਦੇ ਵੱਲੋਂ ਤੁਰੰਤ ਹੀ ਪਰਦਾ ਸੁੱਟਿਆ ਗਿਆ ਤੇ ਅਮਰੀਸ਼ ਮਹਾਜਨ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਅਮਰੀਸ਼ ਮਹਾਜਨ ਨੂੰ ਅਚਾਨਕ ਹੀ ਦਿਲ ਦਾ ਦੌਰਾ ਪਿਆ ਸੀ ਤੇ ਉਹ ਇੰਨਾ ਘਾਤਕ ਸੀ ਕਿ ਉਸਨੇ ਅਮਰੀਸ਼ ਮਹਾਜਨ ਦੀ ਜਾਨ ਲੈ ਲਈ। ਕਲਾਕਾਰ ਦੀ ਇਸ ਤਰ੍ਹਾਂ ਮੰਚ ਤੇ ਹੋਈ ਮੌਤ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਇਸ ਘਟਨਾ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮੌਤ ਕਦੋਂ, ਕਿੱਥੇ ਤੇ ਕਿਸ ਨੂੰ ਆ ਜਾਵੇ, ਇਸ ਦਾ ਕੋਈ ਪਤਾ ਨਹੀਂ। ਤਸਵੀਰਾਂ ਚੰਬਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਾਮਲੀਲਾ ਦੇ ਦੌਰਾਨ ਮੰਚ ਤੇ ਪੇਸ਼ਕਾਰੀ ਕਰ ਰਹੇ ਕਲਾਕਾਰ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਚੰਬਾ ਦੇ ਚੌਗਾਨ ਮੈਦਾਨ ਦੇ ਵਿੱਚ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਸੀ। ਇਸ ਦੌਰਾਨ ਪਰਦਾ ਉੱਠਿਆ, ਦਸ਼ਰਥ ਦਰਬਾਰ ਲੱਗਾ ਹੋਇਆ ਸੀ। ਦਸ਼ਰਥ ਦੀ ਭੂਮਿਕਾ ਅਮਰੀਸ਼ ਮਹਾਜਨ ਉਰਫ ਸ਼ਿੱਬੂ ਨਿਭਾ ਰਹੇ ਸਨ। ਸਭ ਕੁਝ ਠੀਕ ਚੱਲ ਰਿਹਾ ਸੀ, ਲੇਕਿਨ ਅਚਾਨਕ ਹੀ ਪੇਸ਼ਕਾਰੀ ਕਰ ਰਹੇ ਅਮਰੀਸ਼ ਮਹਾਜਨ ਆਪਣੇ ਨਾਲ ਦੇ ਸਾਥੀ ਦੇ ਉੱਪਰ ਡਿੱਗ ਗਏ। ਸਾਹਮਣੇ ਬੈਠੇ ਦਰਸ਼ਕ ਵੀ ਸੁੰਨ ਰਹਿ ਗਏ। ਹਾਲਾਤ ਨੂੰ ਵੇਖ ਕੇ ਰਾਮਲੀਲਾ ਪ੍ਰਬੰਧਕਾਂ ਦੇ ਵੱਲੋਂ ਤੁਰੰਤ ਹੀ ਪਰਦਾ ਸੁੱਟਿਆ ਗਿਆ ਤੇ ਅਮਰੀਸ਼ ਮਹਾਜਨ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਅਮਰੀਸ਼ ਮਹਾਜਨ ਨੂੰ ਅਚਾਨਕ ਹੀ ਦਿਲ ਦਾ ਦੌਰਾ ਪਿਆ ਸੀ ਤੇ ਉਹ ਇੰਨਾ ਘਾਤਕ ਸੀ ਕਿ ਉਸਨੇ ਅਮਰੀਸ਼ ਮਹਾਜਨ ਦੀ ਜਾਨ ਲੈ ਲਈ। ਕਲਾਕਾਰ ਦੀ ਇਸ ਤਰ੍ਹਾਂ ਮੰਚ ਤੇ ਹੋਈ ਮੌਤ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਇਸ ਘਟਨਾ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਮੌਤ ਕਦੋਂ, ਕਿੱਥੇ ਤੇ ਕਿਸ ਨੂੰ ਆ ਜਾਵੇ, ਇਸ ਦਾ ਕੋਈ ਪਤਾ ਨਹੀਂ। ਤਸਵੀਰਾਂ ਚੰਬਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਾਮਲੀਲਾ ਦੇ ਦੌਰਾਨ ਮੰਚ ਤੇ ਪੇਸ਼ਕਾਰੀ ਕਰ ਰਹੇ ਕਲਾਕਾਰ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਚੰਬਾ ਦੇ ਚੌਗਾਨ ਮੈਦਾਨ ਦੇ ਵਿੱਚ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਸੀ। ਇਸ ਦੌਰਾਨ ਪਰਦਾ ਉੱਠਿਆ, ਦਸ਼ਰਥ ਦਰਬਾਰ ਲੱਗਾ ਹੋਇਆ ਸੀ। ਦਸ਼ਰਥ ਦੀ ਭੂਮਿਕਾ ਅਮਰੀਸ਼ ਮਹਾਜਨ ਉਰਫ ਸ਼ਿੱਬੂ ਨਿਭਾ ਰਹੇ ਸਨ। ਸਭ ਕੁਝ ਠੀਕ ਚੱਲ ਰਿਹਾ ਸੀ, ਲੇਕਿਨ ਅਚਾਨਕ ਹੀ ਪੇਸ਼ਕਾਰੀ ਕਰ ਰਹੇ ਅਮਰੀਸ਼ ਮਹਾਜਨ ਆਪਣੇ ਨਾਲ ਦੇ ਸਾਥੀ ਦੇ ਉੱਪਰ ਡਿੱਗ ਗਏ। ਸਾਹਮਣੇ ਬੈਠੇ ਦਰਸ਼ਕ ਵੀ ਸੁੰਨ ਰਹਿ ਗਏ। ਹਾਲਾਤ ਨੂੰ ਵੇਖ ਕੇ ਰਾਮਲੀਲਾ ਪ੍ਰਬੰਧਕਾਂ ਦੇ ਵੱਲੋਂ ਤੁਰੰਤ ਹੀ ਪਰਦਾ ਸੁੱਟਿਆ ਗਿਆ ਤੇ ਅਮਰੀਸ਼ ਮਹਾਜਨ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਅਮਰੀਸ਼ ਮਹਾਜਨ ਨੂੰ ਅਚਾਨਕ ਹੀ ਦਿਲ ਦਾ ਦੌਰਾ ਪਿਆ ਸੀ ਤੇ ਉਹ ਇੰਨਾ ਘਾਤਕ ਸੀ ਕਿ ਉਸਨੇ ਅਮਰੀਸ਼ ਮਹਾਜਨ ਦੀ ਜਾਨ ਲੈ ਲਈ। ਕਲਾਕਾਰ ਦੀ ਇਸ ਤਰ੍ਹਾਂ ਮੰਚ ਤੇ ਹੋਈ ਮੌਤ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਇਸ ਘਟਨਾ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮੌਤ ਕਦੋਂ, ਕਿੱਥੇ ਤੇ ਕਿਸ ਨੂੰ ਆ ਜਾਵੇ, ਇਸ ਦਾ ਕੋਈ ਪਤਾ ਨਹੀਂ। ਤਸਵੀਰਾਂ ਚੰਬਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਾਮਲੀਲਾ ਦੇ ਦੌਰਾਨ ਮੰਚ ਤੇ ਪੇਸ਼ਕਾਰੀ ਕਰ ਰਹੇ ਕਲਾਕਾਰ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਚੰਬਾ ਦੇ ਚੌਗਾਨ ਮੈਦਾਨ ਦੇ ਵਿੱਚ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਸੀ। ਇਸ ਦੌਰਾਨ ਪਰਦਾ ਉੱਠਿਆ, ਦਸ਼ਰਥ ਦਰਬਾਰ ਲੱਗਾ ਹੋਇਆ ਸੀ। ਦਸ਼ਰਥ ਦੀ ਭੂਮਿਕਾ ਅਮਰੀਸ਼ ਮਹਾਜਨ ਉਰਫ ਸ਼ਿੱਬੂ ਨਿਭਾ ਰਹੇ ਸਨ। ਸਭ ਕੁਝ ਠੀਕ ਚੱਲ ਰਿਹਾ ਸੀ, ਲੇਕਿਨ ਅਚਾਨਕ ਹੀ ਪੇਸ਼ਕਾਰੀ ਕਰ ਰਹੇ ਅਮਰੀਸ਼ ਮਹਾਜਨ ਆਪਣੇ ਨਾਲ ਦੇ ਸਾਥੀ ਦੇ ਉੱਪਰ ਡਿੱਗ ਗਏ। ਸਾਹਮਣੇ ਬੈਠੇ ਦਰਸ਼ਕ ਵੀ ਸੁੰਨ ਰਹਿ ਗਏ। ਹਾਲਾਤ ਨੂੰ ਵੇਖ ਕੇ ਰਾਮਲੀਲਾ ਪ੍ਰਬੰਧਕਾਂ ਦੇ ਵੱਲੋਂ ਤੁਰੰਤ ਹੀ ਪਰਦਾ ਸੁੱਟਿਆ ਗਿਆ ਤੇ ਅਮਰੀਸ਼ ਮਹਾਜਨ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਅਮਰੀਸ਼ ਮਹਾਜਨ ਨੂੰ ਅਚਾਨਕ ਹੀ ਦਿਲ ਦਾ ਦੌਰਾ ਪਿਆ ਸੀ ਤੇ ਉਹ ਇੰਨਾ ਘਾਤਕ ਸੀ ਕਿ ਉਸਨੇ ਅਮਰੀਸ਼ ਮਹਾਜਨ ਦੀ ਜਾਨ ਲੈ ਲਈ। ਕਲਾਕਾਰ ਦੀ ਇਸ ਤਰ੍ਹਾਂ ਮੰਚ ਤੇ ਹੋਈ ਮੌਤ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਇਸ ਘਟਨਾ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮੌਤ ਕਦੋਂ, ਕਿੱਥੇ ਤੇ ਕਿਸ ਨੂੰ ਆ ਜਾਵੇ, ਇਸ ਦਾ ਕੋਈ ਪਤਾ ਨਹੀਂ। ਤਸਵੀਰਾਂ ਚੰਬਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਾਮਲੀਲਾ ਦੇ ਦੌਰਾਨ ਮੰਚ ਤੇ ਪੇਸ਼ਕਾਰੀ ਕਰ ਰਹੇ ਕਲਾਕਾਰ ਨੂੰ ਅਚਾਨਕ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਚੰਬਾ ਦੇ ਚੌਗਾਨ ਮੈਦਾਨ ਦੇ ਵਿੱਚ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਸੀ। ਇਸ ਦੌਰਾਨ ਪਰਦਾ ਉੱਠਿਆ, ਦਸ਼ਰਥ ਦਰਬਾਰ ਲੱਗਾ ਹੋਇਆ ਸੀ। ਦਸ਼ਰਥ ਦੀ ਭੂਮਿਕਾ ਅਮਰੀਸ਼ ਮਹਾਜਨ ਉਰਫ ਸ਼ਿੱਬੂ ਨਿਭਾ ਰਹੇ ਸਨ। ਸਭ ਕੁਝ ਠੀਕ ਚੱਲ ਰਿਹਾ ਸੀ, ਲੇਕਿਨ ਅਚਾਨਕ ਹੀ ਪੇਸ਼ਕਾਰੀ ਕਰ ਰਹੇ ਅਮਰੀਸ਼ ਮਹਾਜਨ ਆਪਣੇ ਨਾਲ ਦੇ ਸਾਥੀ ਦੇ ਉੱਪਰ ਡਿੱਗ ਗਏ। ਸਾਹਮਣੇ ਬੈਠੇ ਦਰਸ਼ਕ ਵੀ ਸੁੰਨ ਰਹਿ ਗਏ। ਹਾਲਾਤ ਨੂੰ ਵੇਖ ਕੇ ਰਾਮਲੀਲਾ ਪ੍ਰਬੰਧਕਾਂ ਦੇ ਵੱਲੋਂ ਤੁਰੰਤ ਹੀ ਪਰਦਾ ਸੁੱਟਿਆ ਗਿਆ ਤੇ ਅਮਰੀਸ਼ ਮਹਾਜਨ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਅਮਰੀਸ਼ ਮਹਾਜਨ